ਬਈ ਯਾਰ ਜ਼ਿਮੀਂਦਾਰਾਂ ਨੂੰ ਤਾਂ ਆਹੀ ਚੀਜ਼ਾਂ ਲੈ ਕੇ ਬਹਿ ਜਾਂਦੀਆਂ ਹਨਾ।
ਹੋਰ ਭੈਣ ਦੀ ਲੋਹਾ
ਇਧਰੋਂ ਮੱਚ ਗਈ ਮੋਟਰ, ਪਹਿਲਾਂ ਤਾਂ ਕੱਢੀ ਆ, ਤਿੰਨ ਦਿਨ ਹੋ ਗਏ ਅੱਜ ਮਿਸਤਰੀ ਕਹਿੰਦਾ ਮੇਰੇ ਕੋਲ ਟਾਈਮ ਨਹੀਂ। ਗੁਰਜੀਤ ਬਾਈ ਕਿਵੇਂ ਆ?
ਲੋਟ ਹੈ।
ਹੁਣ ਪਾਉਣੇ
ਖੜੀ ਬਾਈ ਓਏ, ਖੜਕਾ ਨਾ ਕਰ, ਖੜ ਜਾ।
ਹੂੰ
ਜੋੜ ਮੰਨਦੀ
ਔਖਾ ਤਾਂ ਨਹੀਂ ਵਾਲਾ?
ਹੈ।
ਔਖਾ ਤਾਂ ਨਹੀਂ ਵਾਲਾ?
ਔਖਾ ਤਾਂ ਕਦੇ ਨਾਲ, ਹੁਣ ਗਰਮੀ ਬੜੀ ਔਖੀ ਆ, ਹੋਰ ਕੀ ਆ।
ਔਖਾ ਕਿੰਨਾ ਕੁ?
ਹੋਰ ਮੀਂਹ ਨਹੀਂ ਪਾਉਂਦਾ ਰੱਬ।
ਰੱਬ ਮੀਂਹ ਨਹੀਂ ਪਾ ਰਿਹਾ ਹਨਾ, ਆਸੇ ਪਾਸੇ ਪੈ ਗਿਆ, ਆਪਾਂ ਵਿਚਾਲੇ ਜੇ ਰਹਿ ਗਏ ਯਾਰ, Rajia ਪਿੰਡ ਆਪਣਾ।
ਹੋਰ ਸੌਖੇ ਹੋ ਜਾਈਏ ਫਿਰ। ਰਾਤ ਬਾਹਲੀ ਆਸ ਸੀ ਕੱਲ ਤਾਂ।
ਹੂੰ ਤੈਨੂੰ ਤਾਂ ਰਾਤ ਨੂੰ ਸੁਪਨੇ ਵੀ ਆਹੀ ਆਉਂਦੇ ਹੋਣਗੇ ਬਾਈ ਹਨਾ।
ਹੋਰ ਰਾਤ ਐ ਕੱਲ ਐ ਸੀ ਮੀਂਹ ਪਊਗਾ।
ਚੱਲ ਮੀਂਹ ਪੈ ਜਾਊਗਾ,
ਨਹੀਂ, ਚੰਗੀ ਗੱਲ ਐ।
ਪੈ ਜਾਣਾ ਮੀਂਹ ਤਾਂ।
ਆ ਬਈ ਪਾਓ ਤਾਂ ਫਿਰ ਚੂਹੇ ਜੇ ਲੈ ਕੇ ਬਈ ਤੇਰੀ
ਆਹ ਦੇਖ ਲਓ ਬਾਈ ਯਾਰ, ਪਨੀਰੀ ਬੀਜੀ ਸੀ ਪੰਦਰਾਂ ਸੌ ਨੌ, ਚੂਹਿਆਂ ਨੇ ਚੱਕਦਾ ਕੰਮ।
ਚੂਹੇ ਲੈ ਗਏ।
ਹੁਣ ਕਹਿੰਦੇ ਯਾਰ ਪਾਪ ਹੁੰਦਾ, ਚੂਹੇ ਮਾਰੀ ਜਾਂਦੇ ਆਪਾਂ ਹਨਾ, ਫਿਰ ਆਪਣੀ ਫਸਲ ਤਬਾਹ ਹੁੰਦੀ ਹੈ ਜੇ ਚੂਹੇ ਨਹੀਂ ਮਾਰਦੇ। ਕੀ ਕਰੀਏ, ਜ਼ਿਮੀਂਦਾਰ ਕਿੱਧਰ ਨੂੰ ਜਾਵੇ? ਗੁਰਜੀਤ ਬਾਈ ਤੂੰ ਦੱਸ, ਤੂੰ ਸਿਆਣੇ ਦਾ ਸਿਆਣਾ ਬੰਦਾ
ਚੂਹੇ ਤੁਸੀਂ ਪਹਿਲਾਂ ਨਹੀਂ ਮਾਰੇ,
ਫਾਇਦਾ ਨਹੀਂ।
ਹੈਂ। ਪਹਿਲਾਂ ਨਹੀਂ ਮਰਦੇ ਮੁਰਦੇ ਇਹ,
ਪਹਿਲਾਂ ਨਹੀਂ ਮਾਰੇ ਨਾ। ਪਹਿਲਾਂ ਜਦੋਂ ਕਣਕ ਵੱਢੀ ਉਹਦੀ ਉਹ ਕਰਨਾ ਸੀ ਨਾ, ਦਵਾਈ ਧਰਨੀ ਸੀ ਉਦੋਂ।
ਕਿਵੇਂ ਮਰਨਾ?
ਉਦੋਂ ਤੁਸੀਂ ਘਰੇ ਸੌਂ ਗਏ ਬਾਣਾ ਨੂੰ ਖੁੱਲੇ ਛੱਡ ਕੇ।
ਅੱਛਾ ਤੂੰ ਵੀ ਸਾਡੇ ਨਾਲ ਹੀ ਆ, ਤੂੰ ਕਿਹੜਾ ਖੇਤੀ ਨਹੀਂ ਕਰਦਾ ਹੈਂ?
ਕਰਦਾ ਖੇਤੀ ਮੈਂ ਮੈਂ ਤਾਂ ਆਪ ਕਹਿਣਾ ਗਾ।
ਫੇਰ ਇਹਦਾ ਕੋਈ ਹੱਲ ਨਹੀਂ ਬਾਈ।
ਉਦੋਂ ਦਵਾਈ ਧਰੀ ਨਹੀਂ, ਕਿਸੇ ਨੇ ਨਹੀਂ ਧਰੀ। ਇਹ ਦੇਖ ਲੈ ਜੇ ਧਰੀ ਹੈ, ਧਰੀ ਹੈ ਕਿਸੇ ਨੇ?
ਹੂੰ ਹੁਣ ਕਿੰਨੀਆਂ ਕੁ ਮੋਟਰਾਂ ਮੱਚਦੀਆਂ ਨੇ ਦੱਸ?
ਕਿਸੇ ਨੇ ਨਹੀਂ। ਮੋਟਰ ਨੂੰ ਬਥੇਰੇ ਮੱਚੀ ਜਾਂਦੇ, ਉਹ ਔਖਾ ਹੀ ਬਾਹਲਾ ਗਾ।
ਤੈਨੂੰ ਤਾਂ ਵਧੀਆ ਰੁਪਈਏ ਬਣਦੇ ਨੇ। ਔਖਾ ਬਾਹਲਾ ਨਾ ਮੱਚਿਆ ਕਰ ਤੁਸੀਂ, ਫਿਰ ਵਧੀਆ ਉਹ ਬੰਨਿਆ ਕਰੋ।
ਹੋਰ ਇੱਕ ਅੱਧੀ ਬੰਨਣੀ ਆ, ਉਹਦਾ ਸੌਖਾ ਐ, ਮੈਂ ਤਾਂ ਆਰਾਮਦਾਰੀ ਨਾਲ ਬੰਨ ਦੇਣਾ। ਫਿਰ ਜਦੋਂ ਬਾਹਲੀਆਂ ਇਕੱਠੀਆਂ ਨੇ ਫਿਰ ਬਾਹਲਾ ਔਖਾ ਹੋ ਜਾਂਦਾ।
ਸਾਡੇ ਵਰਗੇ ਗਾਲਾਂ ਕੱਢੀਆਂ ਦਿੰਦੇ ਨੇ, ਆ ਜਾ ਹੈਂ।
ਪੰਜ ਲੱਖ ਦਾ ਸੀਜ਼ਨ ਤਾਂ ਲਾਈ ਦਿੰਦਾ ਹੋਊ ਬਾਈ ਹਨਾ? ਪੰਜ ਲੱਖ ਦਾ ਸੀਜ਼ਨ ਤਾਂ।
ਹਾਂ ਮੇਰੇ ਹਾਂ ਮੇਰੇ ਵਾਲੇ ਫੜ ਲਈ, ਢਾਈ ਦੇ ਦੀ ਮੈਨੂੰ ਭੈਣ ਦੀ ਲੈਣਾ ਤੇਰਾ।
ਤੈਨੂੰ ਐ ਦੱਸ ਯਾਰ, ਦੁਕਾਨ ਕਰੀ ਨੂੰ ਗੁਰਜੀਤ, ਗੁਰਜੀਤ ਬਾਈ ਤੈਨੂੰ ਦੁਕਾਨ ਕਰੀ ਨੂੰ ਕਿੰਨਾ ਟਾਈਮ ਹੋ ਗਿਆ, ਸਹੀ ਦੱਸੀ?
ਓ ਯਾਰ ਤਾਂ ਇੰਨੇ ਕੀ ਕਰੀ ਹੈ।
ਹੋ ਗਏ ਹੋਣਗੇ ਵੀਹ ਤਾਂ ਹੋ ਗਏ, ਵੀਹ ਤੋਂ ਉੱਤੇ ਇੱਕੀ ਮੈਂ ਚੱਲ ਪਿਆ ਮੈਨੂੰ ਲੱਗਦਾ।
ਵੀਹ ਸਾਲ ਹੋ ਗਏ। ਕਿੰਨਾ ਕੁ ਕੁਛ ਬਣਾ ਲਿਆ ਵੀਹ ਸਾਲਾਂ 'ਚ ਸੱਚੀ ਕਿਰਤ ਨਾਲ?
ਕੁਛ ਵੀ ਨਹੀਂ, ਕੁਛ ਵੀ ਨਹੀਂ ਬਣਿਆ ਨਾ।
ਕੁਛ ਨਹੀਂ ਬਣਿਆ। ਘਰ ਘੁਰ ਦਾ ਪਾ ਲਿਆ ਹੋਊ
ਘਰ ਤਾਂ ਹੁਣ ਮਸਾਂ ਪਾਇਆ, ਘਰ ਪੈਂਦੀ ਘਰ ਕੀ।
ਰੋ ਪਿੱਟ ਕੇ, ਬਸ ਜਵਾਕ ਹੀ ਪੜ੍ਹਦੇ ਨਿਕਲਦੇ।
ਹੂੰ ਜਵਾਕ ਹੀ ਪੜ੍ਹਦੇ ਨੇ।
ਤੂੰ ਹੁਣ ਜਮਾ ਇੱਕ ਮਤਲਬ ਕਿ ਆਪਣੀ ਜਮਾ ਸਹੀ ਮਿਹਨਤ ਕਰ ਰਿਹਾ।
ਐਤਕੀ ਯਾਰ ਪੰਜੀ ਨਹੀਂ ਆਈ ਹੈਗੀ, ਹੌਲੀ ਹੌਲੀ ਘਟੀ ਜਾਂਦਾ ਕੰਮ, ਘਟੀ ਜਾਂਦਾ।
ਧਾਰ ਧੂੜ ਜਿਹੜਾ ਪੈਂਦਾ ਉਹ ਇਹ ਲੋਕ ਐਂ ਕਾਹਤੋਂ ਕਰਦੇ ਨੇ ਵੀ ਆਪਣੇ ਲੋਕ ਡਾਕਟਰਾਂ ਤੋਂ ਵੀ ਠੀਕ ਆਉਂਦੇ ਨੇ ਹਨਾ, ਜਦੋਂ ਦੇਣੇ ਪੈਂਦੇ ਨਗਦ ਮੂੰਹੋਂ ਮੰਗੇ।
ਧਾਰ ਨਹੀਂ ਨਾ ਆਉਂਦਾ, ਪੰਗਾ ਤਾਂ ਇਹੀ ਹੈ।
ਬਾਈ ਬਣ ਕੇ ਯਾਰ ਐਂ ਨਾ ਕਰਿਆ ਕਰੋ, ਜਿਹੜਾ ਬੰਦਾ ਮਿਹਨਤ ਕਰਦਾ ਹੱਥਾਂ ਦੀ ਨਾ, ਉਹਦੇ ਰੁਪਈਏ ਨਾਲ ਦੀ ਨਾਲ ਦੇ ਦਿਆ ਕਰੋ, ਬਾਹਲਾ ਲੰਮਾ ਧਾਰ ਨਾ ਕਰਿਆ ਕਰੋ।
ਘਰੇ ਕਿਸੇ ਦੇ ਘਰੇ ਕਿਸੇ ਦੇ ਜਾਇਆ ਨਹੀਂ, ਘਰੇ ਜਾਇਆ ਨਹੀਂ ਜਾਂਦਾ ਕਿਸੇ ਦੇ, ਦੇਣ
ਲੋਕਾਂ ਨੂੰ ਆਪ ਨੂੰ ਵੀ ਸ਼ਰਮ ਹੀ ਆਉਂਦੀ ਆ।
ਦੇਣ ਵਾਲਾ ਆਉਂਦਾ ਨਹੀਂ ਹੈਗਾ।
ਹੂੰ ਜੇ ਕਹਿਣੇ ਵਾਲੇ ਨੂੰ ਆਖਣਾ ਸੀ ਕਿਹੜਾ ਪਿੰਡ ਛੱਡ ਗਏ ਨੇ। ਚੱਲ ਬਾਈ ਬਣ ਕੇ ਹੁਣ ਪਾ ਦੇ ਕਰਾਂ ਮੋਟਰ ਆਪਣੀ।